ਦੁਨੀਆ ਦਾ ਅਜਿਹਾ ਕੋਈ ਕੋਨਾ ਨਹੀਂ ਹੈ ਤੇ ਦੁਨੀਆ ਦਾ ਅਜਿਹਾ ਕੋਈ ਖੇਤਰ ਨਹੀਂ ਹੈ ਜਿੱਥੇ ਪੰਜਾਬੀਆਂ ਨੇ ਆਪਣੇ ਝੰਡੇ ਨਾ ਗੱਡੇ ਹੋਣ। ਮਿਹਨਤ ਕਰਕੇ ਪੰਜਾਬੀ ਜਾਣੇ ਜਾਂਦੇ ਨੇ ਤੇ ਫਿਰ ਬੁਲੰਦੀਆਂ ਨੂੰ ਛੂੰਹਦੇ ਨੇ। ਤੇ ਹੁਣ ਗੁਰਦਾਸਪੁਰ ਦੇ ਉਸ ਗੱਭਰੂ ਦੀ ਕਹਾਣੀ ਹੈ ਜਿਹਦੇ ਪਿਤਾ ਪਿੰਡਾਂ ਜਾ ਕੇ ਫੇਰੀ ਦਾ ਕੰਮ ਕਰਦੇ, ਰੋਜੀ ਰੋਟੀ ਦੀ ਤਲਾਸ਼ ਵਾਸਤੇ ਉਹ ਆਪਣਾ ਟੱਬਰ ਪਾਲਦੇ, ਲੇਕਿਨ ਉਸ ਫੇਰੀ ਵਾਲੇ ਦੇ ਲੜਕੇ ਨੇ ਉਹ ਕੁਝ ਕਰ ਦਿਖਾਇਆ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਸੀ। ਇਸ ਫੇਰੀ ਵਾਲੇ ਦਾ ਲੜਕਾ ਹੁਣ ਦੁਨੀਆ ਦਾ ਇੱਕ ਵਿਗਿਆਨੀ ਬਣ ਚੁੱਕਾ। ਆਇਰਲੈਂਡ ਦੇ ਵਿੱਚ ਉਹ ਸਾਇੰਟਿਸਟ ਦੇ ਤੌਰ ਤੇ ਹੁਣ ਜਾਣਨ ਲੱਗ ਪਏ ਨੇ, ਜਿਸ ਕਰਕੇ ਗੁਰਦਾਸਪੁਰ ਦੇ ਉਸ ਵਿਹੜੇ ਦੇ ਵਿੱਚ ਰੌਣਕਾਂ ਇੰਨੀਆਂ ਜ਼ਿਆਦਾ ਨੇ ਕਿ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਸ ਗਰੀਬ ਘਰ ਦਾ ਮੁੰਡਾ ਵੀ ਇੰਡੀਆ ਹੀ ਨਹੀਂ ਬਲਕਿ ਆਇਰਲੈਂਡ ਦੇ ਵਿੱਚ ਜਾ ਕੇ ਸਾਇੰਟਿਸਟ ਬਣੇਗਾ। ਅਗਰ ਕੁਝ ਕਰਨ ਦਾ ਜਜ਼ਬਾ ਹੋਵੇ, ਜੋਸ਼ ਹੋਵੇ, ਮਿਹਨਤ ਹੋਵੇ, ਲਗਨ ਹੋਵੇ ਤੇ ਫਿਰ ਤੁਸੀਂ ਮੱਲਾਂ ਮਾਰ ਹੀ ਲੈਂਦੇ ਹੋ। ਤੇ ਅਜਿਹੀ ਕਹਾਣੀ ਜਿਹਦੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਗੁਰਦਾਸਪੁਰ ਦੇ ਵਿੱਚ ਪਿੰਡਾਂ ਵਿੱਚ ਜਾ ਕੇ ਫੇਰੀ ਲਗਾਉਣ ਵਾਲੇ ਦਾ ਮੁੰਡਾ ਜਿਹੜਾ ਹੁਣ ਸਾਇੰਟਿਸਟ ਬਣ ਚੁੱਕਾ। ਪਲਾਸਟਿਕ ਦਾ ਸਮਾਨ ਵੇਚਣ ਵਾਲੇ ਇੱਕ ਪਿਤਾ ਦੇ ਬੇਟੇ ਨੇ ਹੁਣ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਦਿੱਤਾ। pawan kumar ਹੁਣ ਸਾਇੰਟਿਸਟ ਨੇ। ਗੁਰਦਾਸਪੁਰ ਦੇ ਪਿੰਡ ਹੱਲਾ ਦੇ ਨਿਵਾਸੀ ਮਿੰਦਰਪਾਲ ਸਿੰਘ ਦੇ ਪੁੱਤਰ ਜਿਹੜੇ ਨੇ ਹੁਣ ਉਹਨੂੰ ਡਾਕਟਰ pawan kumar ਦੇ ਨਾਮ ਦੇ ਨਾਲ ਜਾਣਦੇ ਨੇ। ਵੱਖ-ਵੱਖ ਦੇਸ਼ਾਂ 'ਚ ਰਿਸਰਚ ਕਰਨ ਤੋਂ ਬਾਅਦ ਹੁਣ ਉਹ ਯੂਰਪ ਦੇ ਦੇਸ਼ ਆਇਰਲੈਂਡ ਦੀ ਇੱਕ ਕੰਪਨੀ ਦੇ ਵਿੱਚ ਦੁਨੀਆ ਭਰ ਦੇ ਵੱਖ-ਵੱਖ ਸਾਇੰਟਿਸਟਾਂ ਦੇ ਨਾਲ ਮਿਲ ਕੇ ਬਤੌਰ ਵਿਗਿਆਨਕ ਦੇ ਤੌਰ ਤੇ, ਇੱਕ ਵਿਗਿਆਨੀ ਦੇ ਤੌਰ ਤੇ ਕੰਮ ਕਰ ਰਿਹਾ। ਉਹਨਾਂ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਪ੍ਰਾਇਮਰੀ ਐਜੂਕੇਸ਼ਨ ਸਰਕਾਰੀ ਸਕੂਲ ਵਿੱਚ ਹੋਈ ਹੈ। ਸਰਕਾਰੀ ਕਾਲਜ ਗੁਰਦਾਸਪੁਰ ਤੋਂ ਉਹਨਾਂ ਨੇ BSc non medical ਦੀ ਪੜ੍ਹਾਈ ਕੀਤੀ, ਫਿਰ ਨੈਨੋ ਟੈਕਨੋਲੋਜੀ ਦੇ ਵਿੱਚ ਉਹਨਾਂ ਨੇ MSc ਕੀਤੀ ਤੇ ਫਿਰ MSc ਕਰਨ ਤੋਂ ਬਾਅਦ ਉਹਨਾਂ ਨੇ PhD ਹਾਸਲ ਕੀਤੀ। ਪਿਤਾ ਨੇ ਵੀ ਦੱਸਿਆ ਕਿ ਪਵਨ ਨੇ BSc ਨੂੰ ਲੈ ਕੇ ਬੜੀ ਮਿਹਨਤ ਕੀਤੀ, ਲੇਕਿਨ ਉਸ ਸਮੇਂ ਉਹਨਾਂ ਕੋਲ ਅੱਗੇ ਪੜ੍ਹਾਉਣ ਵਾਸਤੇ ਪੈਸੇ ਨਹੀਂ ਸੀ। ਲੇਕਿਨ ਫਿਰ ਉਸ ਦਾ ਸੰਪਰਕ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਨਾਲ ਹੋਇਆ। ਉਹਨਾਂ ਨੇ ਸਹਾਇਤਾ ਲਈ ਕੀਤੀ ਅਤੇ ਫਿਰ ਪਵਨ ਦੀ MSc ਪੂਰੀ ਕਰਨ ਲਈ ਮਦਦ ਕੀਤੀ ਅਤੇ ਚੰਗੇ ਨੰਬਰ ਹਾਸਲ ਕਰਕੇ ਉਹਨੂੰ ਫਿਰ ਸਕਾਲਰਸ਼ਿਪ ਮਿਲ ਗਈ ਤੇ ਹੁਣ ਬਾਅਦ ਚ ਆਪਣੇ ਦਮ ਤੇ PhD ਕੀਤੀ। ਪਰਿਵਾਰ ਦੇ ਵਿੱਚ ਇੰਨਾ ਪੜ੍ਹਨ ਲਿਖਣ ਵਾਲਾ ਪਹਿਲਾ ਮੁੰਡਾ ਪਵਨ, ਜੋ ਡਾਕਟਰ ਪਵਨ ਦੇ ਤੌਰ ਤੇ ਜਾਂਦਾ, ਇਸ ਕਰਕੇ ਪਿੰਡ ਦੇ ਲੋਕਾਂ ਨੂੰ ਵੀ ਪੂਰਾ ਮਾਣ ਆ। ਮਿੰਦਰਪਾਲ ਨੇ ਵੀ ਦੱਸਿਆ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਉਣਾ ਚਾਹੀਦਾ ਤਾਂ ਜੋ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਣ।
ਨਾਮ ਮਹਿੰਦਰਪਾਲ ਆ ਤੇ ਮੈਂ ਫੇਰੀ ਦਾ ਕੰਮ ਕਰਦਾ ਰਿਹਾ, ਪਲਾਸਟਿਕ ਦਾ ਸਮਾਨ ਵੇਚਦਾ ਰਿਹਾ ਔਰ ਜਦੋਂ ਇਹਨੇ MSc ਕੀਤੀ ਆ ਤੇ ਮੇਰੇ ਕੋਲ ਤਾਂ ਪੈਸੇ ਨਹੀਂ ਸੀ, ਕਿਉਂਕਿ ਇਹਨੇ ਫੀਸਾਂ, ਐਡਮਿਸ਼ਨ ਫੀਸ 35,000 ਰੁਪਈਆ ਸੀ ਮੇਰੇ ਕੋਲ ਤੇ 10,000 ਰੁਪਏ ਹੋਸਟਲ ਦਾ। ਔਰ ਮੇਰੇ ਕੋਲ ਪੈਸੇ, ਮੈਂ ਡਾਕਟਰ ਪੰਨੂ ਨਾਲ, ਮਿਸਿਸ ਨਾਲ ਗੱਲ ਕੀਤੀ ਵੀ ਡਾਕਟਰ ਸਾਹਿਬ, ਆਪਾਂ ਬੱਚੇ ਨੂੰ ਪੜ੍ਹਾਉਣਾ। ਮੈਂ 46 ਵਾਰੀ ਖੂਨਦਾਨ ਦਿੱਤਾ, ਉਹਦੇ ਕਰਕੇ ਮੇਰਾ ਡਾਕਟਰ ਸਾਹਿਬ ਨਾਲ ਮੇਰਾ ਲਿੰਕ ਹੈਗਾ ਸੀ, ਛੋਟੂ ਪ੍ਰਧਾਨ ਸੀ। ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਵੀ ਕੀ ਕਰਨਾ? ਮੈਂ ਕਿਹਾ ਮੈਂ ਬੱਚੇ ਨੂੰ ਪੜ੍ਹਾਉਣਾ, ਚਾਹੇ ਤਾਂ ਮੈਨੂੰ ਬੈਂਕ ਚੋਂ ਲੋਨ ਲੈ ਦਿਓ ਤੇ ਚਾਹੇ ਮੈਨੂੰ ਪੈਸੇ ਦਿਓ। ਫਿਰ ਡਾਕਟਰ ਸਾਹਿਬ ਨੇ ਕਿਹਾ ਕੋਈ ਗੱਲ ਨੀ, ਚਿੰਤਾ ਨਾ ਕਰ, ਪੜ੍ਹਾਵਾਂਗੇ। ਫਿਰ ਪ੍ਰੋਫੈਸਰ ਖੰਨਾ ਨੇ ਬੁਲਾਇਆ, ਮੈਂ ਤੇ ਬੇਟਾ ਮੇਰਾ ਗਏ ਪ੍ਰੋਫੈਸਰ ਖੰਨਾ ਕੋਲ। ਉਹਨਾਂ ਇਹਨਾਂ ਨੇ ਪੁੱਛਿਆ ਵੀ ਕੀ ਕੀਤਾ ਤੂੰ? ਉਹਨੇ ਕਿਹਾ ਮੈਂ ਨੈਨੋ ਟੈਕਨੋਲੋਜੀ ਦਾ ਟੈਸਟ ਕੀਤਾ ਤੇ 11ਵੇਂ ਨੰਬਰ ਤੇ ਟੈਸਟ ਸੀ। ਕਹਿੰਦਾ SC ਕੋਟੇ 'ਚ 11ਵੇਂ 'ਚ ਕਰ ਗਿਆ ਮਹਿੰਦਰ, ਕੋਈ ਕਰੇਗਾ ਬੱਚਾ? ਹਾਂਜੀ, ਤੇ ਫਿਰ ਉਹਨਾਂ ਨੇ ਵੀ ਹਿੰਮਤ ਦਿੱਤੀ, ਪੈਸਿਆਂ ਦੀ ਚਿੰਤਾ ਨਹੀਂ ਕਰਨੀ, ਪੈਸੇ ਅਸੀਂ ਦਿਆਂਗੇ, ਪੜ੍ਹਾ ਤੂੰ ਉਹਨੂੰ ਇੱਧਰ। ਮੈਂ ਜੀ ਪੜ੍ਹਾਉਣਾ ਵੀ ਤੂੰ ਹੀ ਹੈ, ਮੈਂ ਥੋੜ੍ਹਾ ਪੜ੍ਹਾਉਣਾ। ਤੇ ਉਹਨਾਂ ਨੇ ਬਹੁਤ ਸਾਥ ਦਿੱਤਾ, ਡਾਕਟਰ ਸਾਹਿਬ ਨੇ, ਪ੍ਰੋਫੈਸਰ ਖੰਨਾ ਨੇ ਔਰ ਕੌਂਡਲ ਸਾਹਿਬ ਤੇ ਇੱਕ ਮਤਲਬ ਛੋਟੂ ਪ੍ਰਧਾਨ ਸੀ ਰੋਹਨ ਬਹਿਲ ਨੇ ਔਰ ਤਰਲੋਚਨ ਸਿੰਘ ਵਕੀਲ ਜਿਹੜੇ ਇਸ ਧਰਤੀ ਤੇ ਨਹੀਂ ਰਹੇ, ਉਹਨਾਂ ਵੀ ਮੇਰੀ ਮਦਦ ਕੀਤੀ। ਔਰ ਜਿਸ ਬੰਦੇ ਕੋਲ ਗਿਆ, ਬਾਲਕ੍ਰਿਸ਼ਨ ਮਿੱਤਲ ਨੇ, ਜਿਹਦੇ ਕੋਲ ਗਿਆ, ਮੈਨੂੰ ਕਿਸੇ ਨੇ ਨਾਂਹ ਨਹੀਂ ਕੀਤੀ, ਮਹਿੰਦਰ ਜੇ ਤੈਨੂੰ ਅੱਧੀ ਰਾਤੀ ਲੋੜ ਪੈਂਦੀ ਦੀ ਖੂਨਦਾਨ ਦੀ ਤੇ ਤੈਨੂੰ ਆਵਾਜ਼ਾਂ ਮਾਰਦੇ ਦੌੜਾਉਂਦਾ ਰਿਹਾ। ਇੱਦਾਂ ਅਸੀਂ ਵੀ ਤੇਰੇ ਮਗਰ ਦੌੜਾਂਗੇ, ਚਿੰਤਾ ਨਾ ਕਰ, ਪੜ੍ਹ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਖਾਸ ਕਰਕੇ ਮਾਸ਼ਾ ਬਰਾਦਰੀ, ਜਿੰਨੇ ਵੀ ਸਾਡੇ ਕੋਈ ਗਰੀਬ ਪਰਿਵਾਰ ਦੇ ਸੁਣ ਰਿਹਾ, ਚਾਹੇ ਸਾਡੀ ਬਰਾਦਰੀ ਦੀ ਕੋਈ ਸੁਣ ਰਿਹਾ, ਉਹ ਬੱਚਿਆਂ ਨੂੰ ਪੜ੍ਹਾਓ, ਪੜ੍ਹਾ ਕੇ ਬਣ ਸਕਦੇ ਆ, ਕੁਝ ਨਾ ਕੁਝ ਤਰੱਕੀ ਹੋ ਸਕਦੀ ਹੈ ਆਪਣੀ ਬਰਾਦਰੀ 'ਚ ਵੀ। ਅਗਰ ਜੇ ਪੜ੍ਹੇ ਹੀ ਨਹੀਂ, ਪੜ੍ਹਾਵੋਗੇ ਨਹੀਂ, ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਪੜ੍ਹਾਉਣਾ। ਪੜ੍ਹਾ ਕੇ ਤੇ ਫੇਰ ਅਗਲੀ ਜਿਹੜੀ ਪੀੜ੍ਹੀ ਆ ਤਾਂ ਸਾਡੀ ਸਟੈਂਡ ਹੋਣੀ ਆ, ਸਾਡੀ ਬਰਾਦਰੀ ਦਾ ਤਾਂ ਨਾਂ ਰੋਸ਼ਨ ਹੋਣਾ ਜੇ ਬੱਚੇ ਪੜ੍ਹਾਵਾਂਗੇ ਤੇ। ਈਵਨ ਨਹੀਂ ਇੱਦਾਂ ਜਿੱਦਾਂ ਇਹ ਬੱਚੇ ਨੂੰ ਪੜ੍ਹਾਇਆ, ਤੁਸੀਂ ਵੀ ਸਿੱਖੋ ਕੁਝ ਤੇ ਪੜ੍ਹਾਓ। ਭਾਵੇਂ ਮਜ਼ਦੂਰੀ ਆ, ਉਹ ਭਾਵੇਂ 400 ਰੁਪਏ ਦਿਹਾੜੀ ਲੈਂਦੇ ਹੋ, ਭਾਵੇਂ 10 ਰੁਪਏ ਰੱਖ ਕੇ, 100 ਰੁਪਏ ਰੱਖ ਕੇ, ਮਤਲਬ ਬੱਚਿਆਂ ਦੀ ਪੜ੍ਹਾਈ ਜ਼ਰੂਰ ਕਰਾਓ। ਧੰਨਵਾਦ।
ਉਧਰ ਪਵਨ ਨੇ ਦੱਸਿਆ ਕਿ ਰਮਨ ਬਹਿਲ, ਪ੍ਰੋਫੈਸਰ ਖੰਨਾ ਅਤੇ ਡਾਕਟਰ ਪੰਨੂ ਦੇ ਸਹਿਯੋਗ ਨਾਲ ਉਹਨਾਂ ਨੇ MSc ਤੱਕ ਪੜ੍ਹਾਈ ਕੀਤੀ। PhD ਕਰਨ ਤੋਂ ਬਾਅਦ ਅਮਰੀਕਾ 'ਚ ਰਿਸਰਚ ਕੀਤੀ। ਇਸ ਤੋਂ ਬਾਅਦ ਕੈਨੇਡਾ ਤੇ ਸਾਊਥ ਕੋਰੀਆ ਵਿੱਚ ਐਨਰਜੀ ਖੇਤਰ ਵਿੱਚ ਕੰਮ ਕੀਤਾ ਤੇ ਫਿਰ ਉਹ ਆਇਰਲੈਂਡ ਦੀ ਇੱਕ ਕੰਪਨੀ ਦੇ ਵਿੱਚ ਦੁਨੀਆ ਭਰ ਦੇ ਵਿਗਿਆਨਕਾਂ ਦੇ ਨਾਲ ਮਿਲ ਕੇ ਇੱਕ ਅਜਿਹੀ ਇੰਕ ਬਣਾਉਣ ਤੇ ਕੰਮ ਕਰ ਰਹੇ ਜੋ ਕੇਵਲ ਵਿਸ਼ੇਸ਼ ਪ੍ਰਕਾਰ ਦੀ ਰੋਸ਼ਨੀ 'ਚ ਦਿਖਾਈ ਦੇਵੇਗੀ। ਪਵਨ ਨੇ ਨੌਜਵਾਨਾਂ ਨੂੰ ਇਹ ਵੀ ਅਪੀਲ ਕੀਤੀ ਕਿ ਮਿਹਨਤ ਕਰਨੀ ਚਾਹੀਦੀ ਹੈ, ਉਸ ਦਾ ਫਲ ਜ਼ਰੂਰ ਮਿਲਦਾ ਹੈ।
ਮੇਰਾ ਨਾਮ ਡਾਕਟਰ pawan kumar ਹੈ। ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਹੈ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਹੱਲਾ ਤੋਂ। ਇਸ ਤੋਂ ਬਾਅਦ ਮੈਂ ਤਾਂ ਅੱਠਵੀਂ ਤੱਕ ਪੜ੍ਹਾਈ ਕੀਤੀ ਹੈ ਮਿਡਲ ਸਕੂਲ ਹੱਲਾ ਤੋਂ। ਉਸ ਤੋਂ ਬਾਅਦ ਮੈਂ ਆਪਣਾ 10th, plus 2 ਕੀਤੀ ਹੈ ਮੈਂ ਗੌਰਮੈਂਟ ਸਕੂਲ ਬॉयਜ਼ ਗੁਰਦਾਸਪੁਰ ਤੋਂ। ਉਸ ਤੋਂ ਬਾਅਦ ਮੈਂ BSc non medical ਕੀਤੀ ਹੈ ਗੌਰਮੈਂਟ ਕਾਲਜ ਗੁਰਦਾਸਪੁਰ ਤੋਂ। ਫਿਰ MSc in nano science and nano technology ਕੀਤੀ ਹੈ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਤੇ ਫਿਰ ਮੈਂ PhD ਕੀਤੀ ਹੈ ਨੈਸ਼ਨਲ ਫਿਜ਼ੀਕਲ ਲੈਬੋਰੇਟਰੀ ਦਿੱਲੀ ਤੋਂ। ਉਸ ਤੋਂ ਬਾਅਦ ਮੈਂ ਰਿਸਰਚ ਕਰਨ ਲਈ ਸਾਊਥ ਕੋਰੀਆ ਗਿਆ, Yonsei University South Korea, and then ਇੱਕ ਸਾਲ ਲਈ ਮੈਂ ਰਿਸਰਚ ਕਰਨ ਗਿਆ ਯੂਨੀਵਰਸਿਟੀ ਆਫ ਓਕਲਾਹੋਮਾ US। ਫਿਰ ਮੈਂ 2 ਸਾਲ ਕੈਨੇਡਾ 'ਚ ਕੰਮ ਕੀਤਾ, ਜਿਸ 'ਚ Institute of Scientific Research Canada 'ਚ ਕੰਮ ਕੀਤਾ, ਕਿਊਬਿਕ ਸਟੇਟ 'ਚ। ਉਸ ਤੋਂ ਬਾਅਦ ਯੂਨੀਵਰਸਿਟੀ ਆਫ ਵਿੰਡਸਰ 'ਚ ਕੰਮ ਕੀਤਾ ਮੈਂ ਇੱਕ ਸਾਲ। ਹੁਣ ਮੈਂ ਜੁਆਇਨ ਕੀਤਾ ਹੈ ਟਿੰਡਲ ਨੈਸ਼ਨਲ ਇੰਸਟੀਚਿਊਟ ਆਇਰਲੈਂਡ 'ਚ।
ਇਹ ਸਾਊਥ ਕੋਰੀਆ ਵਿੱਚ ਕਿਸ ਤਰ੍ਹਾਂ ਦੀ ਰਿਸਰਚ ਕਰਦੇ ਨੇ?
ਸਾਊਥ ਕੋਰੀਆ 'ਚ ਮੇਰਾ ਰਿਸਰਚ ਇਹ ਹੈ ਕਿ ਇੱਕ ਮਟੀਰੀਅਲ ਹੈ ਸੀਜ਼ੀਅਮ ਲੈਡ ਬ੍ਰੋਮਾਈਡ, ਜਿਹਦੇ ਕਰਕੇ ਲੈਡ ਕਰਕੇ ਟੌਕਸਿਕ ਹੁੰਦਾ ਹੈ, ਤਾਂ ਉਹਨੂੰ ਕਿੱਦਾਂ ਟੌਕਸਿਟੀ ਨੂੰ ਘੱਟ ਕੀਤਾ ਜਾ ਸਕਦਾ ਹੈ, ਇਹ ਮੇਰਾ ਰਿਸਰਚ ਸੀ ਸਾਊਥ ਕੋਰੀਆ 'ਚ। ਫਿਰ US 'ਚ ਇਹੀ ਮਟੀਰੀਅਲ ਨੂੰ ਕਿੱਦਾਂ ਇਕੋ ਫਰੈਂਡਲੀ ਮਟੀਰੀਅਲ ਨਾਲ ਰਿਪਲੇਸ ਕੀਤਾ ਜਾ ਸਕਦਾ ਹੈ, ਇਹ ਰਿਸਰਚ ਮੇਰੀ US 'ਚ ਸੀ। ਅਤੇ ਫਿਰ ਇਸੇ ਕਰਕੇ ਇਕੋ ਫਰੈਂਡਲੀ ਜਾਂ ਇਕੋ ਫਰੈਂਡਲੀ ਮਟੀਰੀਅਲ ਜਿਹਨਾਂ ਨੂੰ ਆਪਾਂ ਐਨਰਜੀ ਐਪਲੀਕੇਸ਼ਨ 'ਚ ਯੂਜ਼ ਕਰ ਸਕਦੇ ਹਾਂ, ਬੇਸਿਕਲੀ ਸੋਲਰ ਸੈੱਲ ਜਾਂ ਹਾਈਡਰੋਜਨ ਪ੍ਰੋਡਕਸ਼ਨ 'ਚ। ਇਹ ਮੇਰਾ ਕੰਮ ਕੈਨੇਡਾ 'ਚ ਰਿਹਾ ਅਤੇ ਹੁਣ ਮੈਂ ਫਿਰ ਇਨਵਿਜ਼ੀਬਲ ਇੰਕ 'ਤੇ ਕੰਮ ਕਰਦਾ ਪਿਆ ਆਇਰਲੈਂਡ 'ਚ।
ਆਇਰਲੈਂਡ ਵਿੱਚ ਪੈਨਲ ਵਿੱਚ ਕੌਣ ਕੌਣ ਹੈਗਾ ਤੇ ਕਦੋਂ ਤੁਹਾਡੀ ਜਿਹੜੀ ਜੁਆਇਨਿੰਗ ਹੋਈ ਉੱਥੇ?
ਆਇਰਲੈਂਡ 'ਚ ਯੂਰੋਪੀਅਨ ਯੂਨੀਅਨ ਦਾ ਪ੍ਰੋਜੈਕਟ ਹੈ, ਜਿਸ 'ਚ ਕਾਫੀ ਕੰਟਰੀਆਂ ਜਿਵੇਂ ਇਟਲੀ ਹੈ, ਜਰਮਨੀ ਹੈ, ਹੰਗਰੀ ਹੈ ਅਤੇ ਇਹ ਆਇਰਲੈਂਡ ਹੈ। ਇਹ 'ਚ ਡਿਫਰੈਂਟ ਆਲਮੋਸਟ 40 ਪਲੱਸ ਪੀਪਲ ਕੰਮ ਕਰਦੇ ਆ, ਜਿਹਨਾਂ 'ਚ 7-8 ਲੋਕ ਆਇਰਲੈਂਡ ਦੇ ਆ। ਮੇਰਾ ਕੰਮ ਹੈ ਮਟੀਰੀਅਲ ਬਣਾਉਣਾ, ਇੰਕ ਜਿਹੜੀ ਇਨਵਿਜ਼ੀਬਲ ਹੋਏ ਐਂਡ ਵਿਜ਼ੀਬਲ ਹੋਏ, ਇਨਵਿਜ਼ੀਬਲ ਹੋਏ ਨੋਰਮਲ ਲਾਈਟ 'ਚ ਪਰ ਵਿਜ਼ੀਬਲ ਹੋਏ ਪਾਰਟੀਕੂਲਰ UV light 'ਚ।
ਫਾਦਰ ਸਾਹਿਬ ਤੁਹਾਡੇ ਕੀ ਕਰਦੇ ਨੇ ਤੇ?
ਮੇਰੇ ਪਿਤਾ ਜੀ ਫੇਰੀ ਦਾ ਕੰਮ ਕਰਦੇ ਸੀ। ਜਦੋਂ ਮੈਂ ਪੜ੍ਹਦਾ ਸੀ, ਉਹਨਾਂ ਨੇ ਮੇਰੇ ਲਈ ਬਹੁਤ ਮਿਹਨਤ ਕੀਤੀ ਹੈ, ਮੈਨੂੰ ਪੜ੍ਹਾਇਆ ਲਿਖਾਇਆ ਅਤੇ ਜਦੋਂ ਮੈਂ MSc admission ਲਈ ਉਦੋਂ ਉਹਨਾਂ ਕੋਲ ਪੈਸੇ ਘੱਟ ਸੀ। ਫਿਰ ਡਾਕਟਰ ਪੰਨੂ ਹੈਗੇ ਆ, ਰੈੱਡ ਕ੍ਰੋਸ ਵਾਲੇ ਹੈਗੇ ਆ, ਡਾਲਾ ਸਾਹਿਬ ਹੈਗੇ ਆ ਜਾਂ ਰਮਨ ਬਹਿਲ ਸਾਹਿਬ ਹੈਗੇ ਆ, ਉਹ ਤੋਂ ਬਾਅਦ ਪ੍ਰੋਫੈਸਰ ਖੰਨਾ ਜੀ ਹੈ ਰਾਮਬਾਗ ਤੋਂ, ਉਹਨਾਂ ਸਾਰਿਆਂ ਨੇ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਮੈਨੂੰ ਐਡਮਿਸ਼ਨ ਲਵਾਈ MSc 'ਚ, ਜਿਹਨਾਂ ਕਰਕੇ ਉਹਨਾਂ ਸਾਰਿਆਂ ਨੇ ਪੈਸੇ ਇਕੱਠੇ ਕੀਤੇ। ਬੇਸਿਕਲੀ ਡਾਕਟਰ ਪੰਨੂ ਹੈ ਜਿਨ੍ਹਾਂ ਨੇ ਲੀਡ ਕੀਤਾ ਮੈਨੂੰ ਇਸ ਸਭ ਚੀਜ਼ਾਂ ਲਈ ਅਤੇ ਮੈਂ ਸਾਰਿਆਂ ਦਾ ਧੰਨਵਾਦ, ਇਹਨਾਂ ਨੇ ਮੈਨੂੰ ਐਡਮਿਸ਼ਨ ਦਿਲਾਈ। ਉਸ ਤੋਂ ਬਾਅਦ ਮੈਂ ਫਿਰ PhD 'ਚ ਮੈਨੂੰ ਸਟਾਈਫਨ ਮਿਲਣ ਲੱਗ ਪਿਆ। ਫਿਰ ਮੈਂ PhD ਆਪਣੇ ਖਰਚੇ ਲਈ ਖੁਦ ਕੀਤੀ ਹੈ ਅਤੇ ਉਸ ਤੋਂ ਬਾਅਦ ਮੈਂ South Korea, USA, Canada research ਕੀਤੀ।
ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਮਿਹਨਤ ਕਰੋ, ਮਿਹਨਤ 'ਤੇ ਵਿਸ਼ਵਾਸ ਰੱਖੋ, ਮਿਹਨਤ ਦਾ ਫਲ ਜ਼ਰੂਰ ਮਿਲਦਾ। ਔਰ ਦੂਜਾ ਕਿ ਪੜ੍ਹਾਈ ਲਿਖਾਈ 'ਤੇ ਧਿਆਨ ਰੱਖੋ, ਪੜ੍ਹਾਈ ਬਹੁਤ ਇੰਪੋਰਟੈਂਟ ਹੈ ਸਾਰਿਆਂ ਲਈ ਅਤੇ ਪੜ੍ਹਾਈ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ ਅਤੇ ਪੜ੍ਹੋ ਅਤੇ ਮਿਹਨਤ ਕਰੋ ਅਤੇ ਮਨ ਲਾ ਕੇ ਹਰ ਕੰਮ ਕਰੋ ਜੋ ਵੀ ਕਰਨਾ ਚਾਹੁੰਦੇ ਹੋ।
ਉਧਰ ਡਾਕਟਰ ਪਵਨ ਦੀ ਜੀਵਨ ਸਾਥਣ ਨਿਕਿਤਾ ਨੇ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਡਾਕਟਰ ਪਵਨ ਦੇ ਨਾਲ ਵਿਆਹ ਕਰਵਾਇਆ।
PhD holder doctor Nikita ਨੇ ਦੱਸਿਆ ਕਿ ਪਵਨ ਇੱਕ ਬਹੁਤ ਮਿਹਨਤੀ ਅਤੇ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਹੈ ਤੇ ਉਸਨੇ ਆਪਣੀ ਮਿਹਨਤ ਦੀ ਬਦੌਲਤ ਹੀ ਅੱਜ ਉਹ ਮੁਕਾਮ ਹਾਸਲ ਕੀਤਾ ਜਿਹੜਾ ਕਦੀ ਸੋਚਿਆ ਵੀ ਨਹੀਂ ਜਾ ਸਕਦਾ।
मेरा नाम डॉक्टर nikita kumar है और मैंने हिंदी साहित्य से PhD की है। मेरा शोध विषय 21वीं सदी के हिंदी उपन्यासों में सांस्कृतिक संक्रमण था।
आपका पवन जी के साथ कैसे अटैचमेंट हुआ और जो पवन जी की ज़िंदगी है उसके बारे में क्या जानते हैं?
इनसे हमारी अरेंज मैरिज हुई है और शादी के बाद ही हमारी थोड़ी बहुत, शादी से थोड़ा बहुत पहले बातचीत हुई, शादी के बाद और बेसिकली शादी के बाद जानना शुरू किया है। तो सिंपल हैं, बहुत ज़्यादा डाउन टू अर्थ हैं और बहुत ज़्यादा हार्ड वर्किंग हैं। एंड I wish कि ये एक दिन नोबेल प्राइज़ लेकर के आएँ हमारे कंट्री के लिए। That's it.
आपको पता भी क्या क्या रिसर्च कर रहे हैं इनके लिए?
हाँ जी, वो तो मुझे पता है।
कैसा लगता है कि इस मुकाम पे आज पहुंचे हैं?
बहुत अच्छा लगता है।
यूथ की बात करें तो यूथ को क्या मैसेज देना चाहते हैं? जैसे आप भी ने PhD की, इन्होंने PhD की है।
मैं यही बोलना चाहूँगी कि पढ़ाई ज़रूर पूरी करें और सिर्फ डिग्री के लिए पढ़ाई मत कीजिए, नॉलेज लेने के लिए भी पढ़ाई कीजिए, क्योंकि जैसे मेरा पर्सनल एक्सपीरियंस ये है कि मैंने PhD की तो मुझे ये लगा कि मैं बहुत शॉर्ट टेम्पर्ड, हाइपर थी, बट पेशेंस लाता है पढ़ाई और बहुत ज़्यादा चीज़ें आपको सीखने को मिलती हैं लाइफ में भी। It's not about कि आप सिर्फ लेसन्स पढ़ रहे हो, आपको लाइफ लेसन्स भी बहुत ज़्यादा सीखने को मिलते हैं। तो पढ़ाई पूरी करिए प्रॉपरली और माइंड में कहीं ना कहीं बना के रखिए कि आपको आगे क्या करना है, तो उसके लिए बेसिकली फोकस करके और कहीं ना कहीं एक मुकाम पे आना बहुत ज़रूरी है। आज के टाइम पे तो बहुत ज़रूरी है।
ਚਾਹੇ ਸਰਕਾਰੀ ਸਕੂਲ ਹੋਵੇ, ਚਾਹੇ ਗੈਰ ਸਰਕਾਰੀ ਹੋਵੇ, ਚਾਹੇ ਆਮ ਸਕੂਲ ਹੋਣ, ਚਾਹੇ ਖਾਸ ਸਕੂਲ ਹੋਣ, ਗੱਲ ਮਿਹਨਤ ਦੀ ਹੈ, ਲਗਨ ਦੀ ਹੈ, ਜੋਸ਼ ਦੀ ਹੈ। ਮਕਾਮ ਕਿਤੋਂ ਵੀ ਹਾਸਲ ਕੀਤਾ ਜਾ ਸਕਦਾ। ਜੇ ਸਰਕਾਰੀ ਸਕੂਲਾਂ ਦੇ ਵਿੱਚ, ਸਰਕਾਰੀ ਕਾਲਜਾਂ ਵਿੱਚ ਪੜ੍ਹ ਕੇ ਇੱਕ ਫੇਰੀ ਲਗਾਉਣ ਵਾਲੇ ਦਾ ਮੁੰਡਾ ਸਾਇੰਟਿਸਟ ਬਣ ਸਕਦਾ, ਗੱਲ ਲਗਨ ਦੀ ਹੈ। ਗੁਰਦਾਸਪੁਰ ਤੋਂ ਸਾਡੇ ਰਿਪੋਰਟਰ ਰੋਹਿਤ ਗੁਪਤਾ ਦੀ ਰਿਪੋਰਟ।